ਵੱਡੇ ਵੱਡੇ ਅੱਖਰਾਂ 'ਚ ਲਿਖਿਆ ਲੈ ਗਿਆ ਕਿ ਪੁਲਿਸ ਤੁਹਾਡੀ ਸੇਵਾ ਲਈ ਆ। ਹੁਣ ਜਾਣ ਤੋਂ ਪਹਿਲਾਂ ਇੰਨਾ ਡਰ ਲੱਗਦਾ ਕਿ ਪੁਲਿਸ ਨੇ ਇਹ ਨਹੀਂ ਪਤਾ ਵੀ ਤੁਹਾਡੇ ਤੇ ਕਿਹੜਾ ਕੇਸ ਪਾ ਦੇਣਾ, ਤੇ ਕੇਸ ਪਾ ਕੇ ਤੁਹਾਡੇ ਪਰਿਵਾਰ ਨੂੰ ਇਹ ਨਹੀਂ ਦੱਸਣਾ ਕਿ ਤੁਹਾਡੇ ਬੱਚੇ ਤੇ ਤੁਹਾਡੇ ਪਿਓ ਤੇ ਤੁਹਾਡੇ ਕਿਸੇ ਪਰਿਵਾਰ ਦੇ ਮੈਂਬਰ ਤੇ ਇਹ ਦੋਸ਼ੀ, ਉਹਨਾਂ ਨੇ ਕਾਊਂਟਰ ਕਰ ਦੇਣਾ। ਪੁਲਿਸ ਹੁਣ ਜਲਾਦਪੁਣੇ ਦਾ ਕੰਮ ਕਰਦੀ ਆ। ਇਲਾਹਾਬਾਦ ਹਾਈ ਕੋਰਟ ਆ ਜਿਹੜਾ ਯੂਪੀ ਦਾ, ਉਹਨੇ ਕਿਹਾ ਸੀ, ਸਟੇਟਮੈਂਟ ਦਿੱਤੀ ਜੱਜ ਨੇ ਕਿ ਪੁਲਿਸ ਵਰਦੀਧਾਰੀ ਗੁੰਡੇ ਆ। 84 ਚ ਵੀ ਮੁੰਡੇ ਝੂਠੇ ਮੁਕਾਬਲੇ ਬਣਾਏ, 71 ਚ ਵੀ ਝੂਠੇ ਪੁਲਿਸ ਮੁਕਾਬਲੇ ਬਣਾਏ ਤੇ ਹੁਣ ਵੀ ਆ। ਤੇ ਆਉਣ ਵਾਲੇ ਦਿਨ ਜਿਹੜਾ ਪੁਲਿਸ ਦੀਆਂ ਰਗਾਂ ਨੂੰ ਖੂਨ ਲੱਗਿਆ, ਇਹ ਕਿਸੇ ਦੀ ਵੀ ਬਲੀ ਲੈ ਸਕਦੀ। ਭਗਤ ਸਿੰਘ ਦੀ ਸਰਕਾਰ ਬੀਜੇਪੀ ਨਾਲੋਂ ਦੱਸੋ ਕਿਹੜਾ ਪੈਂਟਰ ਤੇ ਅਲੱਗ ਆ? ਸਾਰੀਆਂ ਨੀਤੀਆਂ ਲਾਗੂ ਕਰਦੀਆਂ, ਬੱਚਿਆਂ ਦੇ ਕਤਲ ਕੀਤੇ ਜਾ ਰਹੇ ਆ, ਨਸ਼ਾ ਸ਼ਰੇਆਮ ਵਿਕਦਾ, ਨਸ਼ਾ ਨੂੰ ਰੋਕਣ ਲੈਣ ਦੀਆਂ ਲੱਤਾਂ ਬਾਹਾਂ ਤੋੜੀਆਂ ਜਾਂਦੀਆਂ। ਹੁਣ ਭਗਵੰਤ ਮਾਨ ਇਹ ਦੱਸੇ ਕਿ 3.5 ਸਾਲਾਂ ਦੇ ਵਿੱਚ ਸਿੱਖਿਆ ਤੇ, ਖੇਤੀਬਾੜੀ ਤੇ, ਹੈਲਥ ਤੇ, ਕਿਸੇ ਮਸਲੇ ਤੇ ਸਾਡੇ ਨਾਲ ਡਿਬੇਟ ਕਰੇ ਕਿ 3.5 ਸਾਲਾਂ ਦੇ ਵਿੱਚ ਅਸੀਂ ਆਹ ਕੁਝ ਕੀਤਾ। ਇੱਥੇ ਕਾਨੂੰਨ ਆ, ਕਾਨੂੰਨ ਤੈਅ ਕਰੂ ਕਿ ਇਹ ਬੰਦਾ ਦੋਸ਼ੀ ਹੈ ਕਿ ਨਹੀਂ ਦੋਸ਼ੀ। ਪਰ ਹੁਣ ਕੀ ਆ? ਹੁਣ ਪੁਲਿਸ ਦੋਸ਼ੀ ਤੈਅ ਕਰਦੀ ਹੈ ਕਿ ਭਾਈ ਪੁਲਿਸ ਆ। ਪੁਲਿਸ ਅਦਾਲਤ ਕੋਲੇ ਨਹੀਂ ਜਾਂਦੀ, ਪੁਲਿਸ ਆਪ ਕਾਰਵਾਈ ਕਰਦੀ ਆ। ਪੁਲਿਸ ਆਪ ਕਹਿੰਦੀ ਆ ਕਿ ਇਹਦਾ ਨਸ਼ੇ ਦੇ ਕਾਰੋਬਾਰ 'ਚ ਘਰ ਬਣਾਇਆ। ਫਿਰ ਭਗਵੰਤ ਮਾਨ ਨੂੰ ਚੁੱਭਦੇ ਆ ਕਿ ਇਹ ਤਾਂ ਜਦੋਂ ਜੀ ਕਰਦਾ ਧਰਨਾ ਲੈਂਦੇ ਆ। ਪੁਲਿਸ ਨੇ ਤੇਰੀ ਨੇ ਮਾਰਿਆ, ਝੂਠਾ ਪੁਲਿਸ ਮੁਕਾਬਲਾ ਬਣਾਇਆ, ਬਿਨਾਂ ਕਸੂਰ ਮਾਰਿਆ, ਤੇ ਫਿਰ ਉਹਦੇ ਪਰਿਵਾਰ ਨੂੰ ਇਨਸਾਫ ਕੌਣ ਦਊਗਾ? ਸਾਡੀਆਂ ਜ਼ਮੀਨਾਂ ਧੱਕੇ ਨਾਲ ਖੋਹੀਆਂ ਜਾ ਰਹੀਆਂ, ਪੈਸੇ ਤੋਂ ਬਿਨਾਂ ਖੋਹੀਆਂ ਜਾ ਰਹੀਆਂ, ਤੇ ਜੇ ਉੱਥੇ ਰੌਲਾ ਪਾਉਣੇ ਆ, ਭਗਵੰਤ ਮਾਨ ਕਹਿੰਦੇ ਵਿਕਾਸ ਦੇ ਵਿੱਚ ਡਿੱਕਾ। ਜਾਣੀ ਕਿ ਵਿਕਾਸ ਜਿਹੜਾ ਬੀਜੇਪੀ ਕਹਿੰਦੀ ਆ ਕਿ ਵਿਕਾਸ ਦੇ ਵਿੱਚ ਜਿਹੜਾ ਡਿੱਕਾ ਬਣੂ ਉਹਨੂੰ ਛੱਡਿਆ ਨਹੀਂ ਜੂ, ਤੇ ਭਗਵੰਤ ਮਾਨ ਵੀ ਕਹਿੰਦਾ ਕਿ ਜਿਹੜਾ ਪੰਜਾਬ ਦੇ ਵਿਕਾਸ ਦੇ ਵਿੱਚ ਡਿੱਕਾ ਬਣੂ ਉਹਨੂੰ ਬਖਸ਼ਿਆ ਨਹੀਂ ਜਾਊਗਾ। ਆਪਾਂ ਕਿਹਾ ਕਿ ਭਾਈ ਡਿਬੇਟ ਕਰ ਲੈਂਦੇ ਆ। ਹੁਣ ਕਹਿੰਦੇ ਮੈਂ ਝੋਨਾ ਲਾਉਣਾ। ਤੁਹਾਡੇ ਕੈਮਰੇ ਰਾਹੀਂ ਕਹਿਣਾ ਕਿ ਮੈਨੂੰ ਇੱਕ ਦੱਸ ਦਿਓ ਭਾਲ ਕੇ ਕਿੱਥੇ ਵੱਟ ਪੋਚੀ ਜਾਂਦਾ ਭਗਵੰਤ ਮਾਨ, ਕੋਈ ਇਹਦਾ ਐਮਐਲਏ ਵੱਟ ਪੋਚਦਾ ਆ, ਤਾਂ ਕਿ ਉਹਦੇ ਝੋਨੇ ਤੋਂ ਬਾਅਦ ਅਸੀਂ ਉਹਦੇ ਨਾਲ ਖੁੱਲੀ ਡਿਬੇਟ ਕਰ ਲਈਏ। ਇਹ ਭਾਰਤੀ ਹਾਕਮਾਂ ਦਾ ਵੀ ਦਲਾਲ ਆ, ਭਾਰਤ ਦੇ ਸਰਮਾਏਦਾਰਾਂ ਦਾ ਵੀ ਦਲਾਲ ਆ ਤੇ ਕਾਰਪੋਰੇਟ ਘਰਾਣਿਆਂ ਦਾ ਦਲਾਲ ਆ, ਤੇ ਉਹ ਦਲਾਲੀ ਕਰਨ ਦੀ ਖਾਤਰ ਕਿਸ ਹੱਦ ਤੱਕ ਜਾ ਵੜੇ ਇਹ ਕੋਈ ਨਹੀਂ ਪਤਾ। ਇੱਕ ਗੱਲ ਆ ਕਿ ਭਗਵੰਤ ਮਾਨ ਚੀਚੀ ਤੇ ਖੂਨ ਲਾ ਕੇ ਸ਼ਹੀਦ ਬਣਨਾ ਚਾਹੁੰਦਾ। ਜੋਧਾ ਸਿੰਘ ਮਹਾਰਾਜ ਦਾ, ਉਹਨੇ ਕਿਹਾ ਕਿ ਸਾਡੇ ਪਿੰਡ ਦੇ ਭਾਰਤ ਮਾਲਾ ਪ੍ਰੋਜੈਕਟ 'ਚੋਂ ਪੈਸੇ ਲੈਂਦੇ ਆ, ਇਹ ਮਾਮਲਾ ਛੱਡ ਦਈਏ, ਪਰ ਫੌਰੀ ਕਾਰਵਾਈ ਕਰੀਏ ਨਾ। ਉਹਨੇ ਲੋਕਾਂ ਨੂੰ ਇਹ ਦਿਖਾਇਆ ਕਿ ਮੈਂ ਫੌਰੀ ਕਾਰਵਾਈ ਕਰਤੀ। ਜੇ ਉਹ ਸਹੀ ਇਮਾਨਦਾਰ ਪੱਤਰਕਾਰਾਂ ਦੇ ਵਿੱਚ ਖੜ ਕੇ ਉਹ ਕਹਿੰਦਾ ਨਰਿੰਦਰਦੀਪ ਦਾ ਕਤਲ ਕੀਤਾ, ਐਸਐਸਪੀ ਨੂੰ ਕਹਿੰਦਾ ਕਿ ਜਿਹੜੇ ਸੀਆਈਏ ਸਟਾਫ ਦੇ ਮੁਲਾਜ਼ਮ ਆ ਸਾਰਿਆਂ ਤੇ 302 ਦਾ ਇਰਾਦਾ ਕਤਲ ਦਾ ਪਰਚਾ ਦਰਜ ਕਰੋ, ਫੇਰ ਮੰਨਦੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਨਰਿੰਦਰਦੀਪ ਸਿੰਘ ਜੋ ਗੋਨਿਆਣਾ ਦਾ ਨੌਜਵਾਨ ਹੈ, CIA Bathinda ਦੇ ਵੱਲੋਂ ਕੋਹ ਕੋਹ ਕੇ ਕਰੰਟ ਲਾ ਲਾ ਕੇ ਉਸ ਨੂੰ ਮਾਰ ਦਿੱਤਾ ਗਿਆ, ਪਰ ਹਾਲੇ ਤੱਕ ਇਨਸਾਫ ਕੋਈ ਨਹੀਂ ਹੈ। ਉਸ ਦਾ ਭੋਗ ਵੀ ਪੈ ਚੁੱਕਿਆ। ਉਸ ਤੋਂ ਬਾਅਦ ਅੱਜ 5 ਜੂਨ ਨੂੰ ਜਿਹੜਾ ਸੰਘਰਸ਼ ਹੈ ਉਹ ਐਸਐਸਪੀ ਦਫ਼ਤਰ ਬਠਿੰਡਾ ਦੇ ਬਾਹਰ ਚੱਲ ਰਿਹਾ, ਉੱਥੇ ਬੀਕੇਯੂ ਡਕੌਂਦਾ ਤੋਂ ਸਾਡੇ ਨਾਲ ਹਣੀ ਨੇ। ਬਾਈ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ ਉਹਨੂੰ ਕਿਵੇਂ ਦੇਖਦੇ ਹੋ ਕਿ ਜਿਨ੍ਹਾਂ ਤੋਂ ਆਪਾਂ ਸਮਝਦੇ ਕਿ ਸਾਡੀ ਸੁਰੱਖਿਆ ਕਰਨਗੇ, ਜਦੋਂ ਉਹੀ ਪੁਲਿਸ ਹੀ ਸਾਨੂੰ ਕਰੰਟ ਲਾ ਲਾ ਕੇ ਮਾਰ ਦੇਵੇ ਤਾਂ ਕੀ ਵਾਪਰਦਾ?
ਦੇਖੋ ਜੀ, ਭਾਰਤ ਦੇ ਵਿੱਚ ਇਹ ਪੂਰਾ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਜਾਂਦਾ ਕਿ ਭਾਰਤ ਡੈਮੋਕ੍ਰੇਸੀ ਦੇਸ਼ ਆ, ਇੱਥੇ ਕਾਨੂੰਨ ਦਾ ਰਾਜ ਆ। ਨਿੱਕੇ ਹੁੰਦੇ ਬੱਚਿਆਂ ਤੋਂ ਲੈ ਕੇ ਸਾਰਿਆਂ ਨੂੰ ਇਹ ਸਿਖਾਇਆ ਜਾਂਦਾ ਕਿ ਕਾਨੂੰਨ ਮੁਤਾਬਕ ਫੈਸਲੇ ਹੁੰਦੇ ਆ, ਪੁਲਿਸ ਤੁਹਾਡੀ ਰੱਖਿਆ ਲਈ ਆ, ਫੌਜ ਤੁਹਾਡੀ ਰੱਖਿਆ ਲਈ ਆ। ਪਰ ਅੱਜ ਉਲਟਾ, ਜਿਹੜੇ ਰੱਖਿਆ ਕਰਦੇ ਆ ਉਹੀ ਤੁਹਾਡੇ ਕਤਲ ਕਰਦੇ ਆ। ਕੱਲਿਆ ਨਰਿੰਦਰਦੀਪ ਦਾ ਮਾਮਲਾ ਨਹੀਂ, ਇਹ ਮਾਮਲਾ ਹੈਗਾ ਕਿ ਜਿਹੜੇ ਵੀ ਸੱਤਾ ਤੇ ਆ, ਉਹ ਸੱਤਾ ਤੇ ਰਾਜ ਕਰਨ ਵਾਲੇ ਕਿਸੇ ਦਾ ਵੀ ਹੋਵੇ ਰਾਜ, ਉਹਨਾਂ ਨੇ ਆਪਣੀ ਗੁੰਡਾਗਰਦੀ ਕਰਨੀ ਹੁੰਦੀ ਆ। ਆਪਣੀ ਸੱਤਾ ਦਾ ਜਿਹੜਾ ਨਸ਼ਾ ਉਹਦੇ ਚੂਰ ਹੋ ਕੇ ਲੋਕਾਂ ਦੇ ਕੁੱਟਮਾਰ, ਲੋਕਾਂ ਦੇ ਕਤਲ ਕਰਨੇ, ਲੋਕਾਂ ਦੇ ਘਰ ਉਜਾੜਨੇ, ਲੋਕਾਂ ਦੀ ਆਵਾਜ਼ ਬੰਦ ਕਰਾਉਣੀ, ਇਹ ਚੱਲਿਆ ਆ। ਹੁਣ ਪਿਛਲੇ ਕੁਝ ਸਮੇਂ ਤੋਂ ਜਿਹੜਾ ਭਗਵੰਤ ਮਾਨ ਸਰਕਾਰ ਆ, ਤੁਸੀਂ ਦੋ ਗੱਲਾਂ ਧਿਆਨ ਨਾਲ ਦੇਖਿਓ, ਬੀਜੇਪੀ ਤੇ ਭਗਵੰਤ ਮਾਨ ਬਿਲਕੁਲ ਸਿੱਕੇ ਦੇ ਦੋ ਪਹਿਲੂ ਆ। ਅਸੀਂ ਪਹਿਲਾਂ ਕਹਿੰਦੇ ਸੀ ਕਿ ਬੀਜੇਪੀ ਦੀ ਬੀ ਟੀਮ ਆ, ਹੁਣ ਉਹ ਬੀਜੀ ਟੀਮ ਹੀ ਕਿਵੇਂ ਆ ਕਿ ਯੂਪੀ ਦੇ ਵਿੱਚ ਗੈਂਗਸਟਰਵਾਦ ਦੇ ਨਾਂ ਤੇ ਜੋਗੀ ਨੇ ਕਿੰਨੇ ਨੌਜਵਾਨ ਮਾਰੇ ਆ, ਨਸ਼ੇ ਦੇ ਕਾਰੋਬਾਰ ਦੇ ਨਾਂ ਤੇ ਪੀਲਾ ਪੰਜਾ ਯੂਪੀ 'ਚ ਚੱਲਦਾ ਸੀਗਾ, ਪੰਜਾਬ 'ਚ ਅੱਜ ਤੋਂ ਪਹਿਲਾਂ ਕਿਤੇ ਸੁਣਿਆ ਨਹੀਂ ਸੀ। ਬਿਲਕੁਲ ਉਸੇ ਦੀ ਤਰਜ਼ ਤੇ ਪੰਜਾਬ ਦੇ ਵਿੱਚ ਕਹਿੰਦੇ ਅਸੀਂ ਚਿੱਟਾ ਨਸ਼ਾ ਵੇਚਣ ਵਾਲੇ ਦੇ ਘਰ ਢਾਹ ਰਹੇ ਹਾਂ। ਪਹਿਲੀ ਗੱਲ ਤਾਂ ਤੁਹਾਡੇ ਕੋਲੇ ਕੋਈ ਰਾਈਟ ਨਹੀਂ ਕਿ ਕਿਸੇ ਦਾ ਘਰ ਢਾਹ ਦਿਓ। ਆਹ ਆਪਾਂ ਕਚਹਿਰੀਆਂ ਸਾਹਮਣੇ ਖੜੇ ਆ, ਇੱਥੇ ਜੱਜ ਬਹਿੰਦੇ ਆ, ਇੱਥੇ ਕਾਨੂੰਨ ਆ, ਕਾਨੂੰਨ ਤੈਅ ਕਰੂ ਕਿ ਇਹ ਬੰਦਾ ਦੋਸ਼ੀ ਹੈ ਕਿ ਨਹੀਂ ਦੋਸ਼ੀ। ਪਰ ਹੁਣ ਕੀ ਆ, ਹੁਣ ਪੁਲਿਸ ਦੋਸ਼ੀ ਤੈਅ ਕਰਦੀ ਹੈ ਕਿ ਭਾਈ ਪੁਲਿਸ ਆ, ਪੁਲਿਸ ਅਦਾਲਤ ਕੋਲੇ ਨਹੀਂ ਜਾਂਦੀ, ਪੁਲਿਸ ਆਪ ਕਾਰਵਾਈ ਕਰਦੀ ਆ। ਪੁਲਿਸ ਆਪ ਕਹਿੰਦੀ ਆ ਕਿ ਇਹਦਾ ਨਸ਼ੇ ਦੇ ਕਾਰੋਬਾਰ 'ਚ ਘਰ ਬਣਾਇਆ। ਐਵੇਂ ਜੇਕਰ ਗੈਂਗਸਟਰਵਾਦ ਆ, ਜਿਹੜੇ ਸਾਡੇ ਬੱਚੇ ਆ, ਸਿਆਸਤਦਾਨ ਉਹਨਾਂ ਨੂੰ ਪਾਲ ਕੇ ਵੋਟਾਂ ਤੇ ਕਬਜ਼ਾ ਕਰਦੇ, ਵਿਰੋਧੀਆਂ ਦੇ ਕਤਲ ਕਰਾਉਣ ਦੀ ਖਾਤਰ, ਫਿਰ ਉਹ ਜਦੋਂ ਨਹੀਂ ਵੀ ਲੋਟ ਆਉਂਦੇ, ਫਿਰ ਉਹਨਾਂ ਦੇ ਝੂਠੇ ਕਾਊਂਟਰ ਕਰਕੇ ਉਹਨਾਂ ਨੂੰ ਮਾਰਿਆ ਜਾ ਰਿਹਾ। ਤੁਸੀਂ ਦੇਖੋ ਪਿਛਲੇ ਜਿਹੜੇ 30 ਕਤਲ ਹੋਏ ਆ, ਪੁਲਿਸ ਕਹਿੰਦੀ ਕਿ ਅਸੀਂ ਪਿੱਛਾ ਕੀਤਾ, ਮੂਹਰੇ ਫਾਇਰਿੰਗ ਕੀਤਾ, ਪੁਲਿਸ ਨੂੰ ਜਵਾਬੀ ਕਾਰਵਾਈ ਕਰਨੀ ਪਈ। ਜਾਣੀ ਕਿ ਪੁਲਿਸ ਜਾਂਦੀ ਸੀ, ਪੁਲਿਸ ਤੇ ਜਦੋਂ ਹਮਲਾ ਕੀਤਾ, ਪੁਲਿਸ ਦੀ ਮਜਬੂਰੀ ਕਿ ਉਹਨਾਂ ਤੇ ਹਮਲਾ ਕਰਨਾ ਪਿਆ, ਇਸ ਕਰਕੇ ਦੋ ਗੈਂਗਸਟਰ ਹਲਾਕ ਹੋ ਗਏ। ਫੇਰ ਕੀ ਕਰਦੇ ਆ ਕਿ ਅਸੀਂ ਛਾਣਬੀਣ ਕਰਨ ਦੀ ਖਾਤਰ ਉਸ ਨੂੰ ਥਾਣੇ ਚੋਂ ਗੈਂਗਸਟਰ ਨੂੰ ਲਗਾਏ ਕਿ ਜਿੱਥੇ ਉਹਦਾ ਸਮਾਨ ਦੱਬਿਆ ਸੀ, ਪੁਲਿਸ ਤੇ ਹਮਲਾ ਕੀਤਾ, ਪੁਲਿਸ ਨੇ ਉੱਤੇ ਐਡਾ ਤੁਸੀਂ ਦੱਸੋ ਕਿ ਕਿਹੜਾ ਕਮਲਾ ਬੰਦਾ ਕਿ 10 ਪੁਲਿਸ ਵਾਲਿਆਂ ਤੇ ਇੱਕ ਬੰਦਾ ਕਾਰਵਾਈ ਕਰੂ। ਯਾਨੀ ਕਿ ਪੰਜਾਬ ਨੂੰ ਪੂਰੀ ਪੁਲਿਸ ਸਟੇਟ ਬਣਾ ਕੇ ਰੱਖਤਾ, ਪੁਲਿਸ ਦਾ ਰਾਜ ਆ, ਕਾਨੂੰਨਾਂ ਦੀ ਕੋਈ ਚੀਜ਼ ਨਹੀਂ। ਫਿਰ ਜੇ ਕਾਨੂੰਨ ਨਹੀਂ, ਫਿਰ ਅਦਾਲਤਾਂ ਤੋਂ ਕੀ ਕਰਾਉਣਾ?
ਫਿਰ ਜਿਹੜਾ ਤੁਸੀਂ ਲੋਕਾਂ ਨੂੰ ਇਹ ਦੱਸਦੇ ਹੋ ਕਿ ਭਾਈ ਜੇ ਤੁਹਾਨੂੰ ਲੋੜ ਪੈਂਦੀ ਥਾਣੇ ਜਾਓ, ਥਾਣੇ ਤਾਂ ਅਸੀਂ ਤਾਂ ਹੀ ਜਾਂਦੇ ਆ ਕਿ ਭਾਈ ਸਾਡੀ ਰਾਖੀ ਕਰੂ। ਜੇ ਅੱਜ ਸਾਡੇ ਪੁਲਿਸ ਸਾਡੇ ਬੱਚਿਆਂ ਨੂੰ ਮਾਰ ਰਹੀ ਆ, ਥਾਣਿਆਂ ਦੇ ਵਿੱਚ ਕੋਹ ਕੋਹ ਕੇ ਮਾਰਿਆ ਜਾ ਰਿਹਾ, ਬੱਚਿਆਂ ਨੂੰ ਝੂਠੇ ਮੁਕਾਬਲੇ ਬਣਾ ਕੇ ਮਾਰਿਆ ਜਾ ਰਿਹਾ, ਫਿਰ ਰੱਖਿਆ ਕੀ ਤੋਂ ਕਰਕੇ? ਰੱਖਿਆ ਤਾਂ ਹੁਣ ਇਹਦਾ ਮਤਲਬ ਕਿ ਸਾਨੂੰ ਆਪਦੀ ਰੱਖਿਆ ਲਈ ਆਪ ਇਕੱਠੇ ਹੋਣਾ ਪਊਗਾ। ਯੂਪੀ ਤੋਂ ਲਾ ਕੇ ਪੂਰੀ ਕੰਨਿਆ ਕੁਮਾਰੀ ਤੱਕ ਫੌਜ ਨੂੰ ਛੁੱਟੀ ਆ, ਸੀਆਰਪੀ ਨੂੰ ਛੁੱਟੀ ਆ, ਪੰਜਾਬ ਦੇ ਵਿੱਚ ਪੰਜਾਬ ਪੁਲਿਸ ਨੂੰ ਛੁੱਟੀ ਆ। ਕੱਲਾ ਨਰਿੰਦਰਦੀਪ ਨਹੀਂ, ਤੁਸੀਂ ਭਾਰਤ ਦੇ ਕੋਣੇ ਕੋਣੇ 'ਚ ਤੁਸੀਂ ਦੇਖੋ ਅੱਜ ਨਿੱਤ ਨਰਿੰਦਰਦੀਪ ਵਰਗੇ ਕਤਲ ਕੀਤੇ ਜਾ ਰਹੇ ਆ। ਉਹ ਕਿਵੇਂ ਕੀਤੇ ਜਾ ਰਹੇ ਆ ਕਿ ਮਾਓਵਾਦੀਆਂ ਦੀ ਸਪੋਰਟਰ ਆ, ਇਹ ਜੰਗਲ ਜ਼ਮੀਨ ਨੂੰ ਜੋ ਵਿਕਾਸ ਕਰਨਾ ਚਾਹੁੰਦੀ ਹੈ ਸਰਕਾਰ ਆ, ਉਹਦੇ ਵਿੱਚ ਡਿੱਕਾ ਆਦੀਵਾਸੀਆਂ ਦੇ ਘਰ ਉਜਾੜੇ ਰੱਖ ਰਿਹਾ, ਔਰਤਾਂ ਨਾਲ ਬਲਾਤ ਕੀਤਾ ਜਾ ਰਿਹਾ, ਨੌਜਵਾਨ ਜਿਹੜੇ ਛੋਟੀ ਛੋਟੀ ਉਮਰ ਦੇ ਆ ਉਹਨਾਂ ਨੂੰ ਚੱਕ ਕੇ ਝੂਠੇ ਪੁਲਿਸ ਮੁਕਾਬਲੇ ਰਾਹੀ ਆ।
ਅੱਛਾ, ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹ ਸਰਕਾਰ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਬਹੁਤ ਸੁਧਾਰ ਕਰਤਾ, ਜਿਹੜਾ 70 ਸਾਲਾਂ ਵਿੱਚ ਨਹੀਂ ਕੰਮ ਹੋਏ ਉਹ ਅਸੀਂ ਕਰਤੇ, ਲੋਕ ਬਹੁਤ ਖੁਸ਼ਹਾਲ ਹੋ ਗਏ ਇੱਥੋਂ।
ਮੈਂ ਉੱਥੇ ਹੀ ਗੱਲ ਲੈ ਕੇ ਆਉਣਾ ਕਿ ਜਦੋਂ ਬੀਜੇਪੀ ਦੀ ਸਰਕਾਰ ਆ ਸਾਰਾ ਕੁਝ ਕਰਦੀ ਆ, ਪੰਜਾਬ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਆ, ਭਗਤ ਸਿੰਘ ਦੀ ਸਰਕਾਰ ਕਹਾਉਂਦੀ ਆਪਣੇ ਆਪ ਨੂੰ, ਭਗਤ ਸਿੰਘ ਦੀ ਸਰਕਾਰ ਬੀਜੇਪੀ ਨਾਲੋਂ ਦੱਸੋ ਕਿਹੜਾ ਪੈਂਟਰ ਤੇ ਅਲੱਗ ਆ? ਸਾਰੀਆਂ ਨੀਤੀਆਂ ਲਾਗੂ ਕਰਦੀਆਂ, ਬੱਚਿਆਂ ਦੇ ਕਤਲ ਕੀਤੇ ਜਾ ਰਹੇ ਆ, ਨਸ਼ਾ ਸ਼ਰੇਆਮ ਵਿਕਦਾ, ਨਸ਼ਾ ਨੂੰ ਰੋਕਣ ਲੈਣ ਦੀਆਂ ਲੱਤਾਂ ਬਾਹਾਂ ਤੋੜੀਆਂ ਜਾਂਦੀਆਂ। ਇੱਥੋਂ ਤੱਕ ਕਿ ਗੁਲਾਬਗੜ੍ਹ ਸੰਨਾ ਆਮ ਪਾਰਟੀ ਦੇ ਸਰਪੰਚ ਦਾ ਕਤਲ ਕੀਤਾ ਗਿਆ। ਜਦੋਂ ਤੁਹਾਡੇ ਸਰਪੰਚ ਦਾ ਕਤਲ ਕੀਤਾ ਗਿਆ, ਸਾਬਕਾ ਫੌਜੀ ਜਿਹੜੇ ਲੋਕਾਂ ਦੀ ਖਾਤਰ ਲੜਦਾ, ਬੱਚਿਆਂ ਨੂੰ ਨਸ਼ੇ ਤੋਂ ਬਚਾਉਣ ਦੀ ਲੋੜ ਆ, ਉਹ ਜੇ ਲੋਕਾਂ ਦੇ ਮੂਹਰੇ ਖੜਦਾ ਉਹਦੀਆਂ ਲੱਤਾਂ ਤੋੜੀਆਂ ਜਾ ਰਹੀਆਂ। ਪੁਲਿਸ ਸਾਰੀ ਨਸ਼ੇ ਦੇ ਵਿੱਚ ਆ, ਸਾਰੇ ਐਮਐਲਏ ਨਸ਼ੇ ਦੇ ਵਿੱਚ ਆ। ਫੌਜਾ ਸਿੰਘ ਸਲਾਰੀਆ ਜਿਹੜਾ ਫਿਰੋਜ਼ਪੁਰ ਵਾਲਾ, ਉਹ ਤੇ ਇਲਜ਼ਾਮ ਲੱਗਿਆ ਕਿ ਸਰਪੰਚ ਜਿਹੜਾ ਮੁੰਡਾ ਜਸ਼ਨ ਆ, ਛੋਟੀ ਜਿਹੀ ਉਮਰ ਦਾ, ਪਤਾ ਨਹੀਂ ਉਹਨੂੰ ਕੀ ਟੌਰਚਰ ਕੀਤਾ, ਉਹ ਖੁਦਕੁਸ਼ੀ ਕਰ ਗਿਆ। ਤੁਸੀਂ ਪੰਜਾਬ ਦੇ ਵਿੱਚ ਇੱਕ ਵੀ ਵਰਗ ਦੱਸੋ ਕਿ ਜਿਹੜਾ ਇਹ ਸਰਕਾਰ ਤੋਂ ਸੁਖੀ ਹੋਵੇ ਜਾਂ ਖੁਸ਼ ਹੋਵੇ। ਜੇ ਪੱਤਰਕਾਰ ਆ, ਜੇ ਇਹਨਾਂ ਦੀ ਆਮ ਪਾਰਟੀ ਦੀ ਆਲੋਚਨਾ ਕਰਦੇ ਆ, ਉਹ ਤੇ ਝੱਟ ਪੱਟ ਪਰਚਾ ਦਰਜ ਕਰ ਦਿੰਦੇ ਆ ਜਾਂ ਉਸ ਦਾ ਚੈਨਲ ਬੰਦ ਕਰ ਦਿੰਦੇ ਆ। ਇਹੀ ਕੰਮ ਬੀਜੇਪੀ ਕਰਦੇ ਆ ਕਿ ਵਿਰੋਧੀ ਆਵਾਜ਼ ਨੂੰ ਕੁਚਲਣਾ, ਵਿਰੋਧੀ ਆਵਾਜ਼ ਨੂੰ ਬੰਦ ਕਰਨਾ, ਚਾਹੇ ਕਤਲ ਕਰਕੇ ਚਾਹੇ ਜੇਲ੍ਹ 'ਚ। ਇਹੀ ਤਰਜ਼ ਤੇ ਪੰਜਾਬ ਸਰਕਾਰ ਆ। ਹੁਣ ਭਗਵੰਤ ਮਾਨ ਇਹ ਦੱਸੇ ਕਿ 3.5 ਸਾਲਾਂ ਦੇ ਵਿੱਚ ਖੁੱਲੀ ਬਹਿਸ ਰਾਹੀਂ ਅਸੀਂ ਚੁਣੌਤੀ ਦਿੰਦੇ ਹਾਂ ਤੁਹਾਡੇ ਚੈਨਲ ਰਾਹੀਂ, ਸਿੱਖਿਆ ਤੇ, ਖੇਤੀਬਾੜੀ ਤੇ, ਹੈਲਥ ਤੇ, ਕਿਸੇ ਮਸਲੇ ਤੇ ਸਾਡੇ ਨਾਲ ਡਿਬੇਟ ਕਰੇ ਕਿ 3.5 ਸਾਲਾਂ ਦੇ ਵਿੱਚ ਅਸੀਂ ਆਹ ਕੁਝ ਕੀਤਾ। ਪਹਿਲਾਂ ਇਹ ਕਹਿੰਦੇ ਸੀ ਕਿ ਸਰਕਾਰ ਤਿਉਹਾਰਬਾਜ਼ੀ ਤੇ ਪੈਸਾ ਬਹੁਤ ਖਰਚਦਾ, ਹੁਣ ਇਹਨਾਂ ਨੇ 325 ਕਰੋੜ ਰੁਪਈਆ ਉਸ ਤਿਉਹਾਰਾਂ ਤੇ ਖਰਚਤਾ। ਜੇ ਹੁਣ ਕਿਸਾਨ ਕਿਤੇ ਲੜਦੇ ਆ, ਹੁਣ ਅੱਜ ਨਰਿੰਦਰ ਦੇ ਪਰਿਵਾਰ ਨਾਲ ਸਾਡੇ ਕੀ ਆ? ਇਸ ਕਰਕੇ ਹੈ ਕਿ ਬੇਇਨਸਾਫੀ ਹੋਈ ਆ, ਕਿਸੇ ਦਾ ਪੁੱਤ ਮਾਰਿਆ, ਕਿਸੇ ਭੈਣ ਦਾ ਸੁਹਾਗ ਗਿਆ, ਕਿਸੇ ਬੱਚੇ ਦਾ ਪਿਓ ਗਿਆ। ਅਸੀਂ ਜਦੋਂ ਪਿੱਠ ਤੇ ਖੜਦੇ ਆ, ਫਿਰ ਭਗਵੰਤ ਮਾਨ ਨੂੰ ਚੁੱਭਦੇ ਆ ਕਿ ਇਹ ਤਾਂ ਜਦੋਂ ਜੀ ਕਰਦਾ ਧਰਨਾ ਲੈਂਦੇ ਆ। ਪੁਲਿਸ ਨੇ ਤੇਰੀ ਨੇ ਮਾਰਿਆ, ਝੂਠਾ ਪੁਲਿਸ ਮੁਕਾਬਲਾ ਬਣਾਇਆ, ਬਿਨਾਂ ਕਸੂਰ ਮਾਰਿਆ, ਤੇ ਫਿਰ ਉਹਦੇ ਪਰਿਵਾਰ ਨੂੰ ਇਨਸਾਫ ਕੌਣ ਦਊਗਾ? ਇਨਸਾਫ ਤਾਂ ਪੁਲਿਸ ਨੇ ਦੇਣਾ। ਪੁਲਿਸ ਨੇ ਉਹਦਾ ਕਤਲ ਕਰਤਾ ਤੇ ਫਿਰ ਪੁਲਿਸ ਤੋਂ ਝਾਕ ਕਰਕੇ ਅਸੀਂ ਕੀ ਕਰਕੇ ਫਿਰ ਸਾਨੂੰ ਸੰਘਰਸ਼ ਦੇ ਮੈਦਾਨ 'ਚ ਆਉਣਾ ਪਊਗਾ। ਸਾਡੀਆਂ ਜ਼ਮੀਨਾਂ ਧੱਕੇ ਨਾਲ ਖੋਹੀਆਂ ਜਾ ਰਹੀਆਂ, ਪੈਸੇ ਤੋਂ ਬਿਨਾਂ ਖੋਹੀਆਂ ਜਾ ਰਹੀਆਂ। ਤੇ ਜੇ ਉੱਥੇ ਰੌਲਾ ਪਾਉਣੇ ਆ, ਭਗਵੰਤ ਮਾਨ ਕਹਿੰਦੇ ਵਿਕਾਸ ਦੇ ਵਿੱਚ ਡਿੱਕਾ, ਜਾਣੀ ਕਿ ਵਿਕਾਸ ਜਿਹੜਾ ਬੀਜੇਪੀ ਕਹਿੰਦੀ ਆ ਕਿ ਵਿਕਾਸ ਦੇ ਵਿੱਚ ਜਿਹੜਾ ਡਿੱਕਾ ਬਣੂ ਉਹਨੂੰ ਛੱਡਿਆ ਨਹੀਂ ਜੂ, ਤੇ ਭਗਵੰਤ ਮਾਨ ਵੀ ਕਹਿੰਦਾ ਕਿ ਜਿਹੜਾ ਪੰਜਾਬ ਦੇ ਵਿਕਾਸ ਦੇ ਵਿੱਚ ਡਿੱਕਾ ਬਣੂ ਉਹਨੂੰ ਬਖਸ਼ਿਆ ਨਹੀਂ ਜਾਊਗਾ। ਹੁਣ ਖੁੱਲੀ ਚੁਣੌਤੀ ਦਿੱਤੀ ਕਿ ਕਿਸਾਨ ਜਥੇਬੰਦੀਆਂ ਨੂੰ ਖੁੱਲੀ ਚੁਣੌਤੀ ਆ ਕਿ ਮੇਰੇ ਨਾਲ ਡਿਬੇਟ ਕਰਨ। ਆਪਾਂ ਕਿਹਾ ਕਿ ਭਾਈ ਡਿਬੇਟ ਕਰ ਲੈਂਦੇ ਆ। ਹੁਣ ਕਹਿੰਦੇ ਮੈਂ ਝੋਨਾ ਲਾਉਣਾ। ਤੁਹਾਡੇ ਕੈਮਰੇ ਰਾਹੀਂ ਕਹਿਣਾ ਕਿ ਮੈਨੂੰ ਇੱਕ ਦੱਸ ਦਿਓ ਭਾਲ ਕੇ ਕਿੱਥੇ ਵੱਟ ਪੋਚੀ ਜਾਂਦਾ ਭਗਵੰਤ ਮਾਨ, ਕੋਈ ਇਹਦਾ ਐਮਐਲਏ ਵੱਟ ਪੋਚਦਾ ਆ, ਤਾਂ ਕਿ ਉਹਦੇ ਝੋਨੇ ਤੋਂ ਬਾਅਦ ਅਸੀਂ ਉਹਦੇ ਨਾਲ ਖੁੱਲੀ ਡਿਬੇਟ ਕਰ ਲਈਏ ਪੰਜਾਬ ਦੀ ਲਾਅ ਆਰਡਰ ਸਥਿਤੀ ਤੇ, ਕਾਨੂੰਨ ਦੀ ਸਥਿਤੀ ਤੇ, ਪੰਜਾਬ ਦੇ ਜਿਹੜੇ ਮੁੱਦੇ ਤੇ ਖੁੱਲੀ ਬਹਿਸ ਕਰ ਲਏ। ਸਾਡਾ ਉਹਨੂੰ ਚੈਲੰਜ ਆ ਤੇ ਜਗ੍ਹਾ ਉਹਦੀ, ਥਾਂ ਉਹਦਾ, ਪ੍ਰੈਸ ਉਹਦੀ। ਪਰ ਅੱਜ ਸਾਨੂੰ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਜਿਹੜਾ ਭਗਤ ਸਿੰਘ ਦੇ ਸਮਾਧ ਤੇ ਜਾ ਕੇ ਨਾਰਾ ਲਾ ਕੇ ਆਇਆ ਸੀ, ਉਹ ਨਾਰਾ ਅਧੂਰਾ। ਭਗਤ ਸਿੰਘ ਦਾ ਨਾਰਾ ਸੀ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ ਤੇ ਭਾਰਤੀ ਸਮਰਾਜਦਾਰ ਮੁਰਦਾਬਾਦ। ਇਹ ਭਾਰਤੀ ਹਾਕਮਾਂ ਦਾ ਵੀ ਦਲਾਲ ਆ, ਭਾਰਤ ਦੇ ਸਰਮਾਏਦਾਰਾਂ ਦਾ ਵੀ ਦਲਾਲ ਆ ਤੇ ਕਾਰਪੋਰੇਟ ਘਰਾਣਿਆਂ ਦਾ ਦਲਾਲ ਆ। ਤੇ ਉਹ ਦਲਾਲੀ ਕਰਨ ਦੀ ਖਾਤਰ ਕਿਸ ਹੱਦ ਤੱਕ ਜਾ ਵੜੇ ਇਹ ਕੋਈ ਨਹੀਂ ਪਤਾ। ਲੋਕ ਬਾਜ ਉਠਾਉਂਦੇ ਆ, ਡੰਡੇ ਦੇ ਜ਼ੋਰ ਕੋਸ਼ਿਸ਼ ਕਰਦਾ ਦਬਾਏ ਜਾਣ, ਪਰ ਇਤਿਹਾਸ ਗਵਾਹ, ਆਰਿਆਂ ਨਾਲ ਚੀਰੇ ਤੋਂ, ਤੱਤੀਆਂ ਦੇਗਾਂ ਤੇ ਵਹਾ ਕੇ, ਉਬਲਦੇ ਪਾਣੀਆਂ 'ਚ ਵਹਾ ਕੇ, ਸਿਰ ਤੇ ਆਰੇ ਚਲਾ ਕੇ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾ। ਭਗਵੰਤ ਮਾਨ ਦਾ ਭੁਲੇਖਾ ਆਜ਼ਾਦੀ ਆ ਜਿਹੜਾ, ਉਹ ਛੇਤੀ ਪੰਜਾਬ ਦੇ ਲੋਕ ਕੱਢ ਦੇਣਗੇ।
ਅੱਛਾ, ਪਿਛਲੇ ਦਿਨੀ ਇੱਕ ਪਿੰਡ ਦੇ ਵਿੱਚ ਜਦੋਂ ਭਗਵੰਤ ਸਿੰਘ ਮਾਨ ਨੂੰ ਉਹਨਾਂ ਨੇ ਕਿਸੇ ਵਰਕਰ ਨੇ ਦੱਸਿਆ ਕਿ ਸਾਡੇ ਪਿੰਡ ਆਹ ਘਪਲਾ, ਉਹਨਾਂ ਨੇ ਮੌਕੇ ਤੇ ਕਿਹਾ ਕਿ ਐਸਐਸਪੀ ਨੂੰ ਕਿ ਪਰਚਾ ਕਰੋ। ਪਰ ਆਹ ਜਿਹੜਾ ਸ਼ਰੇਆਮ ਚੀਕ ਚੀਕ ਕੇ ਲੋਕ ਦੱਸ ਰਹੇ ਆ ਕਿ ਭਾਈ ਆਹ ਘਟਨਾ ਵਾਪਰ ਗਈ ਹੈ, 2 ਦਿਨ ਭਗਵੰਤ ਮਾਨ ਬਠਿੰਡੇ ਬੈਠੇ ਰਹੇ ਆ, ਪਰ ਫਿਰ ਵੀ ਕੋਈ ਕਾਰਵਾਈ ਨਹੀਂ ਉਹਦੇ ਤੇ।
ਦੇਖੋ, ਇੱਕ ਗੱਲ ਆ ਕਿ ਭਗਵੰਤ ਮਾਨ ਚੀਚੀ ਤੇ ਖੂਨ ਲਾ ਕੇ ਸ਼ਹੀਦ ਬਣਨਾ ਚਾਹੁੰਦਾ। ਬਠਿੰਡੇ ਦੇ ਵਿੱਚ ਚੱਲਦੀ ਪ੍ਰੈਸ ਦੇ ਵਿੱਚ ਲੈਬ ਜੋਧਾ ਸਿੰਘ ਮਹਾਰਾਜ ਦਾ, ਉਹਨੇ ਕਿਹਾ ਕਿ ਸਾਡੇ ਪਿੰਡ ਦੇ ਭਾਰਤ ਮਾਲਾ ਪ੍ਰੋਜੈਕਟ 'ਚੋਂ ਪੈਸੇ ਲੈਂਦੇ ਆ। ਇਹ ਮਾਮਲਾ ਛੱਡ ਦਈਏ, ਪਰ ਫੌਰੀ ਕਾਰਵਾਈ ਕਰੀਏ ਨਾ। ਉਹਨੇ ਲੋਕਾਂ ਨੂੰ ਇਹ ਦਿਖਾਇਆ ਕਿ ਮੈਂ ਫੌਰੀ ਕਾਰਵਾਈ ਕਰਤੀ। ਜੇ ਉਹ ਸਹੀ ਇਮਾਨਦਾਰ ਪੱਤਰਕਾਰਾਂ ਦੇ ਵਿੱਚ ਖੜ ਕੇ ਉਹ ਕਹਿੰਦਾ ਨਰਿੰਦਰਦੀਪ ਦਾ ਕਤਲ ਕੀਤਾ, ਐਸਐਸਪੀ ਨੂੰ ਕਹਿੰਦਾ ਕਿ ਜਿਹੜੇ ਸੀਆਈ ਸਟਾਫ ਦੇ ਮੁਲਾਜ਼ਮ ਆ ਸਾਰਿਆਂ ਤੇ 302 ਦਾ ਇਰਾਦਾ ਕਤਲ ਦਾ ਪਰਚਾ ਦਰਜ ਕਰੋ, ਫੇਰ ਮੰਨਦੇ। ਜਾਣੀ ਕਿ ਚੀਚੀ ਦੇ ਖੂਨ ਲੈ ਕੇ ਬਹੁਤੀਆਂ ਗੱਲਾਂ ਦੇ ਵਿੱਚ ਵਾਹਵਾ ਲੈਣ ਦੇ ਚੱਕਰ 'ਚ ਪਤਾ ਨਹੀਂ ਉਹ ਕੀ ਕੁਛ ਕਰ ਦਿੰਦਾ। ਉਹ ਜੂਟਣ ਵਾਲਾ ਅੱਜ ਕਿਹਾ ਕੱਲ ਨੂੰ ਮੁੱਕ ਜਾਣਾ। ਜਾਣੀ ਕਿ ਪਾਰਟੀ ਨੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਆ ਕਿ ਸਭ ਤੋਂ ਗੱਪੀ ਤੇ ਜੂਟਣ ਵਾਲੀ ਪਾਰਟੀ ਤੇ ਸਾਰਿਆਂ ਤੋਂ ਨਿਕੰਮੀ ਪਾਰਟੀ ਕੁੱਲ ਚੀਜ਼ ਦੇ ਵਿੱਚ ਫੇਲ ਹੋਈ ਆ। ਅਸੀਂ ਹੁਣ ਦੇਖਣਾ ਜੇ ਭਗਵੰਤ ਮਾਨ ਸੱਚੀ ਭਗਤ ਸਿੰਘ ਦਾ ਵਾਰਸ ਆ ਕਿ ਜਿਨ੍ਹਾਂ ਨੇ ਨਰਿੰਦਰਦੀਪ ਦਾ ਕਤਲ ਕੀਤਾ ਉਹਨਾਂ ਤੇ ਬਾਏ ਨੇਮ ਪਰਚਾ ਦਰਜ ਕਰੇ, 307 ਦਾ ਕਰੇ, ਇਰਾਦਾ ਕਤਲ ਦਾ ਕਰੇ, ਅਗਵਾ ਦਾ ਪਰਚਾ ਦਰਜ ਕੇ ਜੇਲ੍ਹ ਸੁੱਟੇ ਤੇ ਨਰਿੰਦਰ ਪਰਿਵਾਰ ਦੇ ਜਿਹੜਾ ਪਰਿਵਾਰ ਆ ਉਹਨੂੰ ਇਨਸਾਫ ਦੇਵੇ, ਜਿਹੜੇ ਬੱਚੇ ਦੇ ਪਿਓ ਦਾ ਸਿਰ ਤੋਂ ਸਾਇਆ ਗਿਆ ਉਹਨੂੰ ਇਨਸਾਫ ਦਵਾਏ, ਫੇਰ ਮੰਨਿਆ ਜਾਊ।
ਅੱਛਾ, ਬੜੇ ਇਹ ਵੀ ਕਹਿ ਰਹੇ ਆ ਕਿ ਜਿਹੜੀ ਪੁਲਿਸ ਹੈ ਬਿਨਾਂ ਗੱਲੋਂ ਤਾਂ ਕੋਈ ਕਾਰਵਾਈ ਕਰਦੀ ਨਹੀਂ, ਕਿ ਕੋਈ ਨਾ ਕੋਈ ਕਸੂਰ ਤਾਂ ਜ਼ਰੂਰ ਹੋਊਗਾ ਨਰਿੰਦਰਦੀਪ ਦਾ, ਫੇਰ ਹੀ ਇੰਨੇ ਮਤਲਬ ਤਸ਼ੱਦਦ ਕੀਤਾ, ਕਰੰਟ ਲਾਇਆ ਗਿਆ, ਮਾਰ ਦਿੱਤਾ, ਕਿ ਪੁਲਿਸ ਤਾਂ ਕੁਝ ਕਰਦੀ ਨਹੀਂ ਬਿਨਾਂ ਕਸੂਰ ਤੋਂ ਕਿਸੇ ਨਾਲ।
ਕਿਹੜੇ ਕਾਨੂੰਨ 'ਚ ਲਿਖਿਆ, ਕਿਹਨੇ ਅਧਿਕਾਰ ਦਿੱਤਾ? ਮੰਨ ਲਓ ਮੇਰੇ ਤੇ ਦੋਸ਼ ਆ, ਦੋਸ਼ ਤੈਅ ਤਾਂ ਅਦਾਲਤ ਨੇ ਕਰਨਾ ਨਾ, ਜਾਂ ਤਾਂ ਅਦਾਲਤ ਨਹੀਂ, ਜੇ ਤੁਸੀਂ ਇਹ ਤੈਅ ਕਰਨਾ ਪੁਲਿਸ ਨੇ। ਮੰਨ ਲਓ ਤੇ ਨਰਿੰਦਰ ਕੁਮਾਰ ਤੇ ਦੀਪ ਤੇ ਸੀਗਾ, ਪਰ ਤੁਹਾਨੂੰ ਰਾਈਟ ਕਿਹਨੇ ਦਿੱਤਾ ਉਹਨੂੰ ਕੋਹ ਕੋਹ ਕੇ ਮਾਰਨਾ? ਤੁਸੀਂ ਪੁੱਛਗਿੱਛ ਕਰਦੇ, ਪੜਤਾਲ ਕਰਦੇ, CBI ਦੀ ਕਰਾਉਂਦੇ, IB ਦੀ ਕਰਾਉਂਦੇ, ਜਿਹੜੀ ਮਰਜ਼ੀ ਏਜੰਸੀ ਦੀ ਕਰਾਉਂਦੇ। ਜੇ ਉਹ ਦੋਸ਼ੀ ਪਾਇਆ ਜਾਂਦਾ, ਉਹ ਅਦਾਲਤ ਨੇ ਫੈਸਲਾ ਕਰ ਲੈਣਾ, ਜੱਜ ਨੇ ਫੈਸਲਾ ਕਰਨਾ ਸੀ ਨਾ, ਪੁਲਿਸ ਤਾਂ ਨਹੀਂ ਨਾ ਕਰ ਸਕਦੀ। ਜੇ ਪੁਲਿਸ ਹੀ ਫੈਸਲੇ ਕਰਨ ਲੱਗੀ ਫਿਰ ਲੋਕਾਂ ਦਾ ਬਣੂ ਕੀ? ਜੇ ਫੌਜ ਹੀ ਲੋਕਾਂ ਦੇ ਫੈਸਲੇ ਕਰਨ ਲੱਗੀ ਲੋਕਾਂ ਦਾ ਬਣੂ ਕੀ? ਤੇ ਲੋਕ ਜਾਣਗੇ ਕਿਹਦੇ ਕੋਲੇ? ਵੱਡੇ ਵੱਡੇ ਅੱਖਰਾਂ 'ਚ ਲਿਖਿਆ ਲਿਆ ਗਿਆ ਕਿ ਪੁਲਿਸ ਤੁਹਾਡੀ ਸੇਵਾ ਲਈ ਆ। ਹੁਣ ਜਾਣ ਤੋਂ ਪਹਿਲਾਂ ਇੰਨਾ ਡਰ ਲੱਗਦਾ ਕਿ ਪੁਲਿਸ ਨੇ ਇਹ ਨਹੀਂ ਪਤਾ ਵੀ ਤੁਹਾਡੇ ਤੇ ਕਿਹੜਾ ਕੇਸ ਪਾ ਦੇਣਾ, ਤੇ ਕੇਸ ਪਾ ਕੇ ਤੁਹਾਡੇ ਪਰਿਵਾਰ ਨੂੰ ਇਹ ਨਹੀਂ ਦੱਸਣਾ ਕਿ ਤੁਹਾਡੇ ਬੱਚੇ ਤੇ ਤੁਹਾਡੇ ਪਿਓ ਤੇ ਤੁਹਾਡੇ ਕਿਸੇ ਪਰਿਵਾਰ ਦੇ ਮੈਂਬਰ ਤੇ ਇਹ ਦੋਸ਼ੀ, ਉਹਨਾਂ ਨੇ ਕਾਊਂਟਰ ਕਰ ਦੇਣਾ। ਜਾਣੀ ਕਿ ਕਿਸੇ ਨੂੰ ਰਾਈਟ ਨਹੀਂ ਕਿਸੇ ਦੀ ਜਾਨ ਲੈਣਾ। ਭਾਰਤ ਦਾ ਸੰਵਿਧਾਨ ਆ, ਭਾਰਤ ਦਾ ਕਾਨੂੰਨ ਆ, ਭਾਰਤ ਦੀਆਂ ਜੇ ਅਦਾਲਤਾਂ, ਫਿਰ ਅਦਾਲਤਾਂ ਜੋ ਫੈਸਲਾ ਕਰਨ ਉਹ ਫੈਸਲਾ ਹੁੰਦਾ, ਪੁਲਿਸ ਨੂੰ ਅਧਿਕਾਰ ਨਹੀਂ ਦਿੱਤਾ ਗਿਆ ਕਿ ਕਿਸੇ ਨੂੰ ਬੇਦੋਸ਼ਾ ਮਾਰਿਆ ਜਾਵੇ।
ਬਿਲਕੁਲ, ਆਮ ਤੌਰ ਤੇ ਕਹਿੰਦੇ ਆ ਕਿ ਪੁਲਿਸ ਆ ਜਿਹੜੀ ਉਹ ਲੋਕਾਂ ਦੀ ਨੌਕਰ ਹੁੰਦੀ ਆ, ਲੋਕਾਂ ਦੇ ਲਈ ਆ, ਲੋਕਾਂ ਦੇ ਟੈਕਸ ਦੇ ਵਿੱਚੋਂ ਤਨਖਾਹਾਂ ਮਿਲਦੀਆਂ ਨੇ, ਪਰ ਨਰਿੰਦਰਦੀਪ ਦੇ ਕੇਸ ਦੇ ਵਿੱਚ ਕਰੰਟ ਲਾ ਲਾ ਕੇ ਮਾਰ ਦਿੱਤਾ ਗਿਆ। ਇਹ ਵੀ ਨਹੀਂ ਦੱਸਿਆ ਕਿ ਉਹਦਾ ਦੋਸ਼ ਕੀ ਹੈ। ਹਾਲੇ ਤੱਕ ਵੀ ਮਤਲਬ ਐਸਐਸਪੀ ਦਫ਼ਤਰ ਦੇ ਮੂਹਰੇ ਇੰਨੇ ਲੋਕ ਅੱਜ ਬੋਲ ਰਹੇ ਆ, ਫਿਰ ਵੀ ਕੋਈ ਪ੍ਰਸ਼ਾਸਨ ਗੱਲਬਾਤ ਕਰਨ ਨੂੰ ਨਹੀਂ ਆ ਰਿਹਾ, ਇਹਦਾ ਕਾਰਨ ਕੀ ਮੰਨਦੇ ਹੋ?
ਤੁਸੀਂ ਪੂਰੇ ਭਾਰਤ ਦੀ ਗੱਲ ਕਰਦੇ ਆ, ਪੰਜਾਬ ਦੇ ਸਮੇਤ। ਇੱਕ ਆਦੀਵਾਸੀ ਖੇਤਰ ਦੇ ਵਿੱਚ ਜਮਹੂਰੀ ਅਧਿਕਾਰਾਂ ਦੀ ਖਾਤਰ ਔਰਤ ਲੜਦੀ ਆ, ਉਹਦਾ ਨਾਂ ਹੈਗਾ ਸੋਨੀ ਸਰੋਰੋ। ਉਸ ਨੂੰ ਪੁਲਿਸ ਨੇ ਚੱਕ ਕੇ ਉਹਦੇ ਗੁਪਤ ਅੰਗਾਂ ਦੇ ਵਿੱਚ ਪੱਥਰ ਭਰੇ ਗਏ ਸੀ। ਇੱਥੇ ਨਰਿੰਦਰਦੀਪ ਦੇ ਗੁਪਤ ਅੰਗਾਂ ਤੇ ਕਰੰਟ ਲਾ ਗਿਆ। ਉਸ ਬੀਬੀ ਦੇ, ਉਸ ਭੈਣ ਦੇ ਜਿਹੜੀ ਜਮਹੂਰੀ ਹੱਕਾਂ ਲਈ ਲੜਦੀ ਆ, ਉਸ ਦੇ ਗੁਪਤ ਅੰਗਾਂ 'ਚ ਪੱਥਰ ਪਾਏ ਗਏ ਤੇ ਜਦੋਂ ਪੇਸ਼ੀ ਤੇ ਲੈ ਕੇ ਗਏ, ਜੱਜ ਨੂੰ ਕਹਿਤਾ ਕਿ ਉਹ ਬਿਮਾਰ ਆ, ਜੱਜ ਦੇ ਸਾਹਮਣੇ ਨਹੀਂ ਪੇਸ਼ ਕੀਤਾ। ਹੁਣ ਤੁਸੀਂ ਇਹ ਦੱਸੋ ਹਿੰਦੁਸਤਾਨ ਦੀ ਤੇ ਪੰਜਾਬ ਦੀ ਪੁਲਿਸ ਦਾ ਕੀ ਫਰਕ ਆ? ਜੇ ਉਸ ਦੇ ਗੁਪਤ ਅੰਗਾਂ 'ਤੇ ਪੱਥਰ ਪਾਏ ਗਏ ਤੇ ਨਰਿੰਦਰਦੀਪ ਦੇ ਗੁਪਤ ਅੰਗਾਂ ਦੇ ਉੱਤੇ ਕਰੰਟ ਲਾਇਆ ਗਿਆ। ਪੁਲਿਸ ਕਹੇ ਨੂੰ ਆ ਕਿ ਲੋਕਾਂ ਦੀ ਰੱਖਿਆ ਲਈ ਆ, ਪੁਲਿਸ ਹੁਣ ਜਲਾਦਪੁਣੇ ਦਾ ਕੰਮ ਕਰਦੀ ਆ। ਇਲਾਹਾਬਾਦ ਹਾਈ ਕੋਰਟ ਆ ਜਿਹੜਾ ਯੂਪੀ ਦਾ, ਉਹਨੇ ਕਿਹਾ ਸੀ, ਸਟੇਟਮੈਂਟ ਦਿੱਤੀ ਜੱਜ ਨੇ ਕਿ ਪੁਲਿਸ ਵਰਦੀਧਾਰੀ ਗੁੰਡੇ ਆ। ਤੇ ਪੰਜਾਬ ਤੁਸੀਂ ਇੱਕ ਮਿਸਾਲ ਲਿਆ ਦਿਓ ਕਿ ਪੁਲਿਸ ਨੇ ਆਹ ਕੰਮ ਕੀਤਾ ਹੋਵੇ। 84 'ਚ ਵੀ ਮੁੰਡੇ ਝੂਠੇ ਮੁਕਾਬਲੇ ਬਣਾਏ, 71 'ਚ ਵੀ ਝੂਠੇ ਪੁਲਿਸ ਮੁਕਾਬਲੇ ਬਣਾਏ ਤੇ ਹੁਣ ਵੀ ਆ। ਤੇ ਆਉਣ ਵਾਲੇ ਦਿਨ ਜਿਹੜਾ ਪੁਲਿਸ ਦੀਆਂ ਰਗਾਂ ਨੂੰ ਖੂਨ ਲੱਗਿਆ, ਇਹ ਕਿਸੇ ਦੀ ਵੀ ਬਲੀ ਲੈ ਸਕਦੇ। ਇਹ ਕੋਈ ਤੈਅ ਨਹੀਂ ਕਿ ਤੁਸੀਂ ਕਹਿ ਦਿਓ ਕਿ ਸਾਡੀ ਵਾਰੀ ਨਹੀਂ। ਅੱਜ ਇਹ ਸਵਾਲ ਆ ਕਿ ਪੰਜਾਬ ਦਾ ਕਿਸੇ ਦਾ ਵੀ ਪੁੱਤ, ਕਿਸੇ ਭੈਣ ਦਾ ਸੁਹਾਗ, ਕਿਸੇ ਭੈਣ ਦੀ ਰੱਖੜੀ ਐ ਨਾ ਜਾਇਆ ਜਾਵੇ ਕਿ ਪੁਲਿਸ ਕੱਲ੍ਹ ਨੂੰ ਕਹਦੇ ਕਿ ਫਲਾਨੇ ਥਾਂ ਕਾਊਂਟਰ ਕਰਕੇ ਉਹਨੂੰ ਮਾਰਤਾ, ਬਿਨਾਂ ਕਸੂਰ ਪੁੱਛੇ, ਬਿਨਾਂ ਕੋਈ ਪਰਚਾ ਦਰਜ ਕਰੇ, ਬਿਨਾਂ ਕੋਈ ਇਨਕੁਆਰੀ ਕਰੇ। ਅਸੀਂ ਇਸ ਗੱਲ ਲਈ ਖੜ੍ਹੇ ਹਾਂ, ਪੂਰਾ ਨਰਿੰਦਰ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਤੋਂ ਹੀ ਅਸੀਂ ਲੜਾਂਗੇ। ਤੇ ਸਿਆਸੀ ਪਾਰਟੀਆਂ ਜਿੰਨੀਆਂ ਆਈਆਂ, ਜਿਨ੍ਹਾਂ ਨੇ ਸੱਤਾ ਤੇ ਰਿਹਾ, ਉਹਨਾਂ ਨੇ ਬਿਲਕੁਲ ਇਹੀ ਕੰਮ ਕੀਤਾ ਜਿਹੜਾ ਭਗਵੰਤ ਮਾਨ ਕਰਦੀ ਆ, ਤੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਸਾਰਿਆਂ ਦੀ ਸਰਕਾਰਾਂ ਤੇ ਸਾਰੀਆਂ ਸਰਕਾਰਾਂ ਇਹ ਕੰਮ ਕਰ ਰਹੀਆਂ ਜਿਹੜਾ ਭਗਵੰਤ ਮਾਨ ਕਰਦਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਧੰਨਵਾਦ।